ਸਤਿ ਸ਼੍ਰੀ ਅਕਾਲ ਬਾਬਾ ਜੀ। ਹਾਂਜੀ, ਇੱਥੇ ਹੀ ਲਗਾਉਣਾ। ਆ ਗਿਆ ਜੀ ਆਪਣਾ ਸਟਰ। ਬਾਬਾ ਜੀ ਵਿਚਾਰੇ ਲੈ ਕੇ ਆਏ ਨੇ। ਲਓ ਜੀ, ਆਪਾਂ ਹੁਣ ਬਾਬਾ ਜੀ ਨੂੰ ਚਾਹ ਪਾਣੀ ਪਿਲਾਈਏ। ਆਉਂਦੇ ਆ, ਲਹਾਉਂਦੇ ਆ ਇਹ।
ਇਕੱਠਾ ਹੀ ਹੈ।
ਨਾ, ਨਾ, ਇਹ ਲੱਗ ਗਿਆ ਜੀ।
ਇਹਨੂੰ ਅੰਦਰ ਹੀ
ਵੀ ਉਹਨਾਂ ਨੇ ਆਏ ਨੂੰ।
ਆਉਂਦੇ ਹੀ ਨੇ। ਪਿੱਛੇ ਆਉਂਦੇ ਨੇ।
ਲਓ ਜੀ, ਆ ਗਏ ਸਟਰ ਲਗਾਉਣ ਵਾਲੇ ਵੀ। ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਠੀਕ ਠਾਕ?
ਇੱਕ ਤਾਂ ਸਮਾਨ ਰੱਖਿਆ ਹੋਇਆ।
ਹੋਰ ਲਿਆ ਦਿੰਦਾ ਸੀ ਮੈਂ ਪਹਿਲੇ, ਮੈਨੂੰ ਪਤਾ ਸੀ ਵੀ
ਨਹੀਂ, ਵੈਸੇ ਵੀ। ਅੱਛਾ। ਲਓ ਜੀ, ਹੁਣ ਸ਼ਟਰ ਲੱਗ ਜਾਣਾ ਆਪਣੇ। ਦੇਖੋ ਸਮਾਨ ਆਪਣਾ ਬਾਹਰ ਹੀ ਪਿਆ ਸਾਰਾ।
ਵੀ ਸਾਨੂੰ ਸਮਝਾ ਦਿਓ ਵੀ ਸਾਡੀ ਦੂਆ ਚੱਲਦਾ ਇਨਵਰਟਰ ਵਾਲਾ, ਕੋਈ ਪਤਾ ਨਹੀਂ ਜਗ੍ਹਾ ਵੀ ਹੋਈ ਜਾਊਗੀ। ਤੁਸੀਂ ਇਹ ਨਾ ਮਿਤਸੂਬਿਸ਼ੀ ਦਾ ਲਓ। ਕਮਰੇ 'ਚ ਚਾਰ ਖੋਲ੍ਹ ਲੈਂਦਾ ਤੇ ਚਾਰੇ ਠੰਡੇ ਕਰ ਦਿੰਦਾ।
ਹੈਂ?
1.5 ਟਨ। ਉਹ ਨਾ ਜ਼ਿਆਦਾਤਰ ਉਹ ਦਿੰਦਾ, ਆਪਣੇ ਕਿਸ਼ਤਾਂ ਤੇ ਦਿੰਦਾ, ਲੋਕ ਕਿਸ਼ਤਾਂ ਵਾਲੇ ਜ਼ਿਆਦਾ ਹੁੰਦੇ।
ਤਾਂ ਲੈ ਕੇ ਥੋੜਾ ਪੰਗਾ ਹੀ ਹੈ।
ਹੋਰ ਵੱਧ ਪੈ ਜਾਂਦੇ ਨੇ। ਪਹਿਲਾਂ ਤਾਂ ਫਾਇਦੇ ਖਰਚ ਲੈਂਦੇ ਨੇ ਉਹ।
ਹਾਂਜੀ, 1000 1500 ਉਹੀ ਚਾਰਜ ਕਰਾਉਂਦੇ ਨੇ ਫਾਈਲ ਖਰਚੇ।
ਜੇ ਤੁਹਾਡੇ ਕੋਲ, ਹਾਂ, ਜੇ ਹੈਗੇ ਨੇ ਤਾਂ ਆਪਣੀ ਪੂਰੀ ਲੈ ਲਓ, ਨਾ ਲਓ ਤਾਂ ਫਿਰ।
ਪੁੱਠਾ ਕਿਵੇਂ ਪੁੱਠਾ ਬਾਹਰ ਨੂੰ ਥੱਲੇ ਤੇ ਇੱਧਰੋਂ ਪਾ ਲਾ, ਫਿਰ ਘੁਮਾ ਲਾ ਮਾੜਾ ਜਿਹਾ, ਹੋਰ ਤਾਂ ਕਰ ਲੈ, ਹੋਰ ਹੋਰ ਤਾਂ ਕਰ ਲੈ। ਇੱਧਰ ਇੱਧਰ ਨੂੰ ਘੁਮਾ, ਇੱਧਰ ਨੂੰ। ਚੱਲ ਹੋਰ ਰੱਖ ਲੈ ਥੱਲੇ। ਇੱਥੇ ਲੈ ਹੱਟ ਕਰਕੇ ਅਰੇ ਥੱਲੇ ਨੂੰ ਹੱਥ ਪਾ ਲੈ। ਚੱਲ ਖੋਲ। ਉਧਰ ਫੜ ਬਸ।
ਪੁੱਛ ਲੋਗਾ ਆਵਾਂ ਅੰਦਰ ਮੈਂ?
ਥੱਲੇ ਕਿੱਥੇ ਕੁਛ ਨਹੀਂ ਵੜਦਾ।
ਨਹੀਂ ਬੰਦ ਹੈ ਨਾ ਥੱਲੇ ਤਾਂ।
ਉਹ ਪੇਟੀ ਵਾਲਾ ਜਿਵੇਂ।
ਲਓ ਜੀ, ਅੱਜ ਆਪਾਂ ਨੇ ਸਾਰਾ ਕਬਾੜ ਕੱਢਤਾ।
ਸਾਰਾ ਕਬਾੜ। ਲਓ ਜੀ, ਸਾਰਾ ਕਬਾੜ ਕਬੂੜ ਸਾਰਾ ਚਕਾਤਾ ਆਪਾਂ ਨੇ। ਦੇਖੋ ਭਰਤੀ ਗੱਡੀ, ਥੈਲੇ ਥੂਲੇ ਸੀਮੈਂਟ ਵਾਲੇ ਜੋ ਵੀ ਸੀ ਸਾਰਾ ਕਰਤਾ ਕੰਮ। ਐਨ ਚੱਕਤਾ ਇੱਧਰੋਂ ਸਮਾਨ ਸਮੂਨ। ਆ ਰਹਿ ਗਿਆ,
ਸਾਰੇ ਠੀਕ
ਗਾਡਰ ਗੁੱਡਰ ਪਏ ਆ, ਸਾਰੇ ਦੇ ਦੇਣੇ ਆ।
36 ਹੈ।
ਬਾਲੇ।
36 ਬੰਦੇ ਦਾ ਪੁੱਛਦੇ ਨੇ ਜੀ।
ਬਾਲਿਆਂ ਨੂੰ ਬਾਲੇ ਬਕਾ ਦੀ ਫਿਰ।
ਮੈਂ ਉਹੀ ਕਹਿੰਦਾ, ਮੈਂ ਕੀ ਰੇਟ ਚੱਲਦਾ ਜੀ ਫਿਰ।
ਪੁੱਛ ਲਈ ਮੈਂ ਕੀ ਰੇਟ ਚੱਲਦਾ ਬਾਜ਼ਾਰ ਨਾਲ।
ਆਈ ਆਈ।
ਚਾਰ ਬੰਦੇ ਬਣ ਜਾਣਗੇ।
ਨਹੀਂ, ਮੈਂ ਪੁੱਛਦਾ ਜੀ, ਮੈਂ ਤੁਹਾਡੇ ਗਾਜਰਾਂ ਦੀ ਕੋਸ਼ਿਸ਼ ਲਾਉਣਾ, ਮੈਂ ਤਾਂ ਗਲੀ ਰਾਹ ਪਾ ਦਿੰਦੇ ਨਹੀਂ ਉਹਨਾਂ।
ਦੇਖੋ ਜੀ, ਦੀਵਾਲੀ ਦੀਆਂ ਸਫਾਈਆਂ ਚੱਲ ਰਹੀਆਂ ਨੇ ਸਾਡੀਆਂ। ਕੁੰਡੀ ਕੁੰਡੀ ਖੜੀ ਆ ਉਧਰ, ਭੈਣ ਲੱਗੀ ਹੋਈ ਆ ਮੇਰੀ। ਆਹ ਦੇਖੋ, ਸਾਰਾ ਸਾਫ਼ ਕਰ ਦੇਣਾ, ਫਿਰ ਤੁਹਾਨੂੰ ਸਫਾਈ ਕਰਕੇ ਫਿਰ ਦਿਖਾਵਾਂਗੇ। ਚਾਏ ਦਿੰਨੇ ਆ ਭਾਈ ਨੂੰ।
ਉਹ ਇਹ ਕੁੜੀ ਨੇ ਮੁੰਡੇ ਨੇ
ਧੰਨਵਾਦ ਧੰਨਵਾਦ, ਜਿਉਂਦੀ ਰਹਿ।
ਚੱਲਦਾ ਉਹ ਮੋਬਾਈਲ ਲਾ ਕੇ ਚੱਲਦਾ।
ਕੀ?
ਉਹ ਸਪੀਕਰ ਮੈਂ ਮੋਬਾਈਲ ਲਾ ਕੇ ਚੱਲਦੇ ਨੇ।
ਹਾਂ, ਉਹ ਤਾਂ ਸਾਡੇ ਨਿਆਣੇ ਨੂੰ ਦੇ ਦੇਣੇ ਆ।
ਉਹ ਕਹਿੰਦਾ ਕੁੜੀ ਕਹਿੰਦੀ
ਐਤਕੀ ਇੰਨੇ ਕੁ ਖੰਭ ਆਏ ਨੇ ਆਪਣੇ ਮੋਰ ਦੇ, ਜ਼ਿਆਦਾ ਨਹੀਂ ਆਏ। ਹਾਏ ਯਾਰ, ਮੇਰੀ ਤੇ ਮੇਰੀ ਬੇਟੀ ਦੀ ਫੋਟੋ ਛੋਟੇ ਹੁੰਦਿਆਂ ਦੀ।
ਪਹਿਲਾਂ ਮੈਂ ਉਹ ਵੇਚੇ ਨੇ ਜਿਹੜੇ ਹੈਵੀ ਨੀ ਪੁਰਾਣੇ ਹੁੰਦੇ 40 ਰੁਪਏ ਕਿਲੋ।
ਵੇਚ ਦੋ, ਵੇਚ ਦੋ ਸਾਰਾ ਕੁਝ। ਦੀਵਾਲੀ ਨੂੰ ਹੀ ਕੱਢਦੇ ਆ ਸਾਰੇ ਜਿਹੜੇ ਹਨਾ ਕੂੜ ਕਬਾੜ, ਕੋਈ ਵੀ ਕੂੜ ਕਬਾੜ ਨਹੀਂ, ਮਤਲਬ ਲੋਹਾ ਲੂਹਾ ਹਨਾ ਜੋ ਵੀ ਹੁੰਦਾ ਘਰ ਦੇ ਵਿੱਚ, ਪਲਾਸਟਿਕ ਲੋਹਾ ਜੋ ਵੀ, ਸਾਰਾ ਦੀਵਾਲੀ ਨੂੰ ਇਹ ਸਫਾਈ ਹੁੰਦੀ ਹੈ ਸਾਰੇ ਘਰਾਂ ਦੀ। ਆਪਣੇ ਤਾਂ ਹੁਣ ਮਿਸਤਰੀ ਕਰਕੇ ਵੀ ਥੈਲੇ ਥੁੱਲੇ ਹੋਏ ਹੋਏ ਸੀ ਕਾਫੀ।
ਬੱਜਰੀ ਵਾਲੇ ਮੇਲੇ ਨੂੰ ਕੱਢਦੇ ਹੁੰਦੇ ਨੇ।
ਮੇਲੇ ਨੂੰ ਉਹ ਫਿਰ ਆਏ ਜਿਵੇਂ ਆਪਣੇ ਮੇਲਾ ਹੁੰਦਾ ਇੱਥੇ ਪਿੰਡ ਵਾਲਾ, ਆਪਣੇ ਵੀ ਮੇਲੇ ਨੂੰ ਸਫਾਈਆਂ ਹੁੰਦੀਆਂ ਨੇ, ਫਿਰ ਦੀਵਾਲੀ ਨੂੰ ਫੇਰ ਹੁੰਦੀਆਂ ਨੇ।
ਹਾਂ।
ਤੇ ਕਿਉਂਕਿ ਮੇਲੇ ਨੂੰ ਰਿਸ਼ਤੇਦਾਰ ਆਉਂਦੇ ਹੁੰਦੇ ਆ ਨਾ ਉੱਥੇ, ਤੇ ਇਹ ਹੁਣ ਆਪਣੇ ਇੱਥੇ ਸਾਡੇ ਉਰੇ ਦੀਵਾਲੀ ਨੂੰ ਜ਼ਿਆਦਾ ਹੁੰਦੀਆਂ ਨੇ। ਚਲ ਭਾਈ, ਚਾਹ ਦੇਤੀ ਭਾਈ ਨੂੰ ਵਿਚਾਰੇ ਨੂੰ, ਚਾਹ ਪੀਊ। ਤੇ ਆਪਾਂ ਹੁਣ ਬਣਾਉਣੇ ਆ ਆਲੂ ਵਾਲੇ ਪਰੌਂਠੇ। ਆਪਾਂ ਹੁਣ ਖਾਵਾਂਗੇ ਆਲੂ ਵਾਲੇ ਪਰੌਂਠੇ। ਚਲੋ ਜੀ।